ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇਖ ਰਹੇ ਹੋ ਸਾਡੇ ਕੋਲ ਭਾਈ ਮੇਜਰ ਸਿੰਘ ਜੀ, ਜੋ ਲੇਹ ਲੱਦਾਖ ਯਾਤਰਾ ਕਰਕੇ ਸੈਂਟਰਲ ਗੁਰਦੁਆਰਾ ਬਾੜੀਆਂ ਜ਼ਿਲ੍ਹਾ ਸਾਂਬਾ ਵਿਖੇ ਪਹੁੰਚੇ ਹਨ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇੰਨੀ ਉਮਰ ਵਿੱਚ ਵੀ ਸਾਈਕਲ ਦੀ ਯਾਤਰਾ ਕਰਨੀ ਬੜੀ ਮੁਸ਼ਕਲ ਹੈ। ਅੱਜ ਕੱਲ੍ਹ ਗੱਡੀਆਂ 'ਤੇ ਜਾਣਾ ਇਤਨਾ ਮੁਸ਼ਕਲ ਹੈ, ਫਿਰ ਵੀ ਇਹ ਇਤਨੀ ਉਮਰ ਜੋ ਬੁਢੇਪੇ ਵਿੱਚ ਵੀ ਸਾਈਕਲ ਦੀ ਯਾਤਰਾ ਕਰਕੇ ਲੇਹ ਲੱਦਾਖ ਤੋਂ ਇੱਥੇ ਪਹੁੰਚੇ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਛੇਵੀਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਸੈਂਟਰਲ ਗੁਰਦੁਆਰਾ ਵਿਖੇ ਪਹੁੰਚੇ ਹਨ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਣੇ ਪਿੰਡ ਤੋਂ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਯਾਤਰਾ ਆਰੰਭ ਕੀਤੀ ਸੀ ਲੇਹ ਲੱਦਾਖ ਗੁਰਦੁਆਰਾ ਪੱਥਰ ਸਾਹਿਬ ਦੀ। ਯਾਤਰਾ ਕਰਦੇ ਹੋਏ ਅੱਜ ਮੈਂ ਗੁਰੂ ਘਰ ਦੇ ਵਿੱਚ ਪਹੁੰਚਿਆ ਸੀਗਾ। ਇੱਥੋਂ ਗੁਰੂ ਘਰ ਵੱਲੋਂ ਮੈਨੂੰ ਮਾਣ ਸਨਮਾਨ ਬਖਸ਼ਿਆ ਗਿਆ। ਬਾਬਾ ਨਾਨਕ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।